ਆਮ ਆਦਮੀ ਪਾਰਟੀ ਨੂੰ ਕਹਿੰਦੇ ਗ੍ਰਹਿਣ ਲੱਗ ਚੁੱਕਿਆ, ਇੱਕ ਤੋਂ ਇੱਕ ਵਿਧਾਇਕ ਦੀ ਗ੍ਰਿਫਤਾਰੀ ਕੀਤੀ ਜਾ ਰਹੀ ਆ। ਭਾਵੇਂ ਕਿ ਪਠਾਨ ਮਾਜਰੇ ਵਾਲਾ ਮਾਮਲਾ ਅਜੇ ਠੰਡਾ ਨਹੀਂ ਹੋ ਰਿਹਾ, ਪਠਾਨ ਮਾਜਰੇ ਵਾਲੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ। 3 ਮਹੀਨੇ ਪਹਿਲਾਂ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਰਮਨ ਅਰੋੜਾ ਨੂੰ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਵਿਜੀਲੈਂਸ ਗ੍ਰਿਫਤਾਰ ਕਰਦੀ ਆ। ਗ੍ਰਿਫਤਾਰ ਕਰਨ ਤੋਂ ਬਾਅਦ ਉਸ ਦਾ ਰਿਮਾਂਡ ਹਾਸਲ ਕੀਤਾ ਜਾਂਦਾ ਤੇ ਹੁਣ ਕੱਲ ਉਹਨੂੰ ਮਾਨਯੋਗ ਹਾਈ ਕੋਰਟ ਵੱਲੋਂ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਜ਼ਮਾਨਤ ਮਿਲਦੀ ਆ। ਉਹ ਨਾਭਾ ਦੀ ਜੇਲ੍ਹ ਦੇ ਵਿੱਚ, ਨਿਊ ਜ਼ਿਲ੍ਹਾ ਜੇਲ੍ਹ ਦੇ ਵਿੱਚ ਬੰਦ ਨੇ, ਕਿਉਂਕਿ ਬੰਦ ਤੋਂ ਬਾਅਦ ਜਲੰਧਰ ਪੁਲਿਸ ਵੱਲੋਂ ਇੱਕ ਉਹਨਾਂ ਤੇ ਹੋਰ ਮੁਕੱਦਮਾ ਦਰਜ ਕੀਤਾ ਜਾਂਦਾ, ਜਬਰ ਵਸੂਲੀ। ਜਬਰ ਵਸੂਲੀ ਦਾ ਮਾਮਲਾ ਰਮਨ ਅਰੋੜਾ, ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਤੇ ਦਰਜ ਕੀਤਾ ਜਾਂਦਾ। ਸਵੇਰੇ 7 ਵਜੇ ਜਲੰਧਰ ਪੁਲਿਸ ਦੀਆਂ ਗੱਡੀਆਂ ਛੂੰ ਛੂੰ ਕਰਦੀਆਂ ਇਸ ਜੇਲ੍ਹ ਦੇ ਵਿੱਚ ਆਉਂਦੀਆਂ ਨੇ। ਚਾਰ ਤੋਂ ਪੰਜ ਗੱਡੀਆਂ ਆਉਂਦੀਆਂ ਨੇ ਜੇਲ੍ਹ ਦੇ ਅੰਦਰ। ਤਾਂ 7:45 ਵਜੇ ਪ੍ਰੋਟੈਕਸ਼ਨ ਵਾਰੰਟ ਤੇ ਰਮਨ ਅਰੋੜਾ, ਜੋ ਕਿ ਆਮ ਆਦਮੀ ਪਾਰਟੀ ਦੇ ਜਲੰਧਰ ਤੋਂ ਵਿਧਾਇਕ ਨੇ, ਉਹਨਾਂ ਨੂੰ ਜੇਲ੍ਹ ਚੋਂ ਲਿਜਾਇਆ ਜਾਂਦਾ, ਕਿਉਂਕਿ ਕੱਲ ਮਾਨਯੋਗ ਹਾਈ ਕੋਰਟ ਵੱਲੋਂ ਉਹਨਾਂ ਨੂੰ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਜ਼ਮਾਨਤ ਮਿਲਦੀ ਆ। ਰਿਹਾ ਹੋਣ ਤੋਂ ਪਹਿਲਾਂ ਹੀ ਇੱਕ ਮਾਮਲਾ ਹੋਰ ਦਰਜ ਕੀਤਾ ਜਾਂਦਾ। ਹੋਰ ਦਰਜ ਮਾਮਲੇ ਦੇ ਵਿੱਚ ਸਵੇਰੇ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਪ੍ਰੋਟੈਕਸ਼ਨ ਵਾਰੰਟ ਤੇ ਨਾਭਾ ਦੀ ਜੇਲ੍ਹ ਦੇ ਵਿੱਚੋਂ ਲੈ ਕੇ ਜਾਂਦੀ ਆ। ਇੱਕ ਮੁਕੱਦਮਾ ਹੋਰ ਦਰਜ ਕੀਤਾ ਜਾਂਦਾ, ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਉਸ ਜਿਹੜਾ ਨਵਾਂ ਮੁਕੱਦਮਾ ਜਿਹੜਾ ਜਲੰਧਰ ਪੁਲਿਸ ਵੱਲੋਂ ਦਰਜ ਕੀਤਾ ਗਿਆ ਰਮਨ ਅਰੋੜਾ ਤੇ, ਕਿਉਂਕਿ ਰਮਨ ਅਰੋੜਾ ਤੇ ਪਿਛਲੇ 3 ਮਹੀਨੇ ਪਹਿਲਾਂ ਮੁਕੱਦਮਾ ਦਰਜ ਹੁੰਦਾ ਤੇ 105 ਦਿਨਾਂ ਬਾਅਦ ਉਹਨਾਂ ਨੂੰ ਮਾਨਯੋਗ ਹਾਈ ਕੋਰਟ ਵੱਲੋਂ ਜ਼ਮਾਨਤ ਮਿਲਦੀ ਆ। ਜ਼ਮਾਨਤ ਮਿਲਣ ਤੋਂ ਬਾਅਦ ਉਹਨਾਂ ਨੇ ਰਿਹਾ ਹੋਣਾ ਹੁੰਦਾ। ਤਾਂ ਸਵੇਰੇ 7:30 ਵਜੇ ਜਲੰਧਰ ਪੁਲਿਸ ਦੀਆਂ ਗੱਡੀਆਂ ਆਉਂਦੀਆਂ ਨੇ, ਉਹਨਾਂ ਨੂੰ ਇਸ ਜੇਲ੍ਹ ਚੋਂ ਨਵੇਂ ਮੁਕੱਦਮੇ ਦੇ ਵਿੱਚ ਲਿਜਾਇਆ ਜਾਂਦਾ, ਜੋ ਕਿ ਹੁਣ ਜਲੰਧਰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ, ਰਿਮਾਂਡ ਲਿਆ ਜਾਊਗਾ। ਉਸ ਤੋਂ ਬਾਅਦ ਇੱਕ ਵਾਰ ਫੇਰ ਇਸ ਜੇਲ੍ਹ ਦੇ ਵਿੱਚ ਆਊਗਾ। ਹਾਲੇ ਪਹਿਲੇ ਮੁਕੱਦਮੇ ਵਿੱਚ ਉਹਨਾਂ ਦੀ ਰਿਹਾਈ ਨਹੀਂ ਹੁੰਦੀ। ਰਿਹਾਈ ਹੋਣ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਇੱਕ ਜਬਰ ਵਸੂਲੀ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਨਾਭਾ ਜੇਲ੍ਹ ਤੋਂ ਲਿਜਾਇਆ ਜਾਂਦਾ। ਨਾਭਾ ਤੋਂ ਹਰਮੀਤ ਸਿੰਘ ਮਾਨ।